ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸਤਿਗੁਰੂ ਪ੍ਰਤਾਪ ਸਿੰਘ ਹਸਪਤਾਲ ਦੇ ਬੋਰਡ ਰੂਮ ਵਿੱਚ ਸੀਸੀਏ ਵੱਲੋਂ ਡਾਕਟਰ ਡੇ ਮਨਾਇਆ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਪੁੱਜੇ ਐਸਪੀਐਸ ਹਸਪਤਾਲ ਦੇ ਐਮਡੀ ਜੈ ਸਿੰਘ ਸੰਧੂ ਨੇ ਡਾਕਟਰਾਂ ਨੂੰ ਵਧਾਈ ਦਿੰਦਿਆਂ ਆਖਿਆ ਕਿ ਡਾਕਟਰਾਂ ਦਾ ਰੋਜ਼ਾਨਾ ਹੀ ਡਾਕਟਰ ਡੇ ਹੈ। ਉਹਨਾਂ ਕਿਹਾ ਕਿ ਮਰੀਜ਼ਾਂ ਦੀ ਤਨਦੇਹੀ ਨਾਲ ਸੇਵਾ ਕਰਨਾ ਡਾਕਟਰਾਂ ਦਾ ਧਰਮ ਹੈ। ਇਸ ਮੌਕੇ ਤੇ ਐਮਡੀ ਜੈ ਸਿੰਘ ਸੰਧੂ ਨੇ ਡਾਕਟਰਾਂ ਨਾਲ ਮਿਲ ਕੇ ਕੇਕ ਵੀ ਕੱਟਿਆ। ਇਸ ਮੌਕੇ ਤੇ ਕੈਂਸਰ ਦੇ ਮਾਹਿਰ ਡਾਕਟਰ ਅਮਿਤ ਧੀਮਾਨ, ਡਾਕਟਰ ਗੁਰਵਿੰਦਰ ਸਿੰਘ, ਡਾਕਟਰ ਜਸਪਿੰਦਰ ਕੌਰ, ਡਾਕਟਰ ਮਨੋਜ ਬਹਿਰਾ, ਨਿਸ਼ਾਂਤ ਕੁਮਾਰ ਤੇ ਮੈਡਮ ਪ੍ਰਦੀਪ ਕਲੇਰ ਨੇ ਐਮਡੀ ਸੰਧੂ ਦਾ ਸਵਾਗਤ ਕੀਤਾ। ਓਐਸਡੀ ਗੁਰਦਰਸ਼ਨ ਸਿੰਘ ਮਾਨ ਤੇ ਡਿਪਟੀ ਡਾਇਰੈਕਟਰ ਡਾਕਟਰ ਸੁਨੀਲ ਕਤਿਆਲ ਨੇ ਸਮੂਹ ਡਾਕਟਰਾਂ ਨੂੰ ਮੁਬਾਰਕਬਾਦ ਦਿੱਤੀ। ਇਸ ਮੌਕੇ ਤੇ ਡਾਕਟਰ ਚੰਚਲ ਗੇਰਾ, ਡਾਕਟਰ ਜੀਪੀਐਸ ਕਲੇਰ, ਡਾਕਟਰ ਜਸਪ੍ਰੀਤ ਕੌਰ, ਡਾਕਟਰ ਕਵਿਤਾ ਸ਼੍ਰੀਵਾਸਤਵ, ਡਾਕਟਰ ਸ਼ਿਫਲੀ ਸੂਦ, ਡਾਕਟਰ ਨਿਧੀ ਠਾਕੁਰ, ਡਾਕਟਰ ਨਵੀਨ ਮਹਿਰਾ ਤੇ ਪੀਆਰਓ ਲਖਵੀਰ ਬੱਦੋਵਾਲ ਵੀ ਇਸ ਮੌਕੇ ਤੇ ਮੌਜੂਦ ਸਨ।